ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਬਸੰਤ ਸਿੰਘ ਦੌਲਤਪੁਰਾ, ਜਿਹੜੇ ਕਿ ਕੱਲ ਜੇਲੋਂ ਬਾਹਰ ਆਏ ਨੇ, ਤੇ ਉੱਥੇ ਹੀ ਦੱਸ ਦਈਏ ਕਿ ਅੰਮ੍ਰਿਤਪਾਲ ਦੇ ਪਿਤਾ ਦਾ ਇੱਕ ਸਿੱਖ ਕੌਮ ਨੂੰ ਵੱਡਾ ਸੁਨੇਹਾ ਵੀ ਲਗਾਇਆ ਹੈ। ਦੂਜੇ ਪਾਸੇ ਉਹਨਾਂ ਨੇ ਪ੍ਰਸ਼ਾਸਨ ਦਾ ਧੰਨਵਾਦ ਵੀ ਕੀਤਾ ਹੈ। ਤੇ ਦੱਸ ਦਈਏ ਕਿ ਬਸੰਤ ਸਿੰਘ ਦੌਲਤਪੁਰਾ ਜੋ ਡਿਬਰੂਗੜ੍ਹ ਜੇਲ੍ਹ 'ਚ ਬੰਦ ਸੀ, ਉਹਨਾਂ ਨੂੰ ਕਹਿੰਦੇ ਕਿ ਕੁਝ ਦਿਨਾਂ ਦੀ ਪੈਰੋਲ ਵੀ ਮਿਲੀ ਹੈ। ਤੇ ਦੂਜੇ ਪਾਸੇ ਇਹ ਗੱਲ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਲਗਾਤਾਰ ਆਪਣੀ ਮਾਤਾ ਦੀ ਜਿਹੜਾ ਕਿ ਭੋਗ ਤੇ ਆਏ ਸੀ, ਤੇ ਜਿਸ ਤੋਂ ਬਾਅਦ ਉਹਨਾਂ ਦਾ ਕੱਲ ਅੰਤਿਮ ਸੰਸਕਾਰ ਕੀਤਾ ਗਿਆ, ਤੇ ਜਿਸ ਦੇ ਦੌਰਾਨ ਉਹਨਾਂ ਨੇ ਪੈਰੋਲ ਦੀ ਮੰਗ ਕੀਤੀ, ਤੇ ਪ੍ਰਸ਼ਾਸਨ ਦੇ ਵੱਲੋਂ ਹੁਣ ਜਿਹੜਾ ਕਿ ਉਹਨਾਂ ਨੂੰ ਡਿਬਰੂਗੜ੍ਹ ਤੋਂ ਪੰਜਾਬ ਦੇ ਵਿੱਚ ਲਿਆਂਦਾ ਗਿਆ। ਤੇ ਬਸੰਤ ਸਿੰਘ ਦੌਲਤਪੁਰ ਜਿਹੜੇ ਕਿ ਕਾਫੀ ਸੁਰੱਖਿਆ ਦੇ ਵਿੱਚ ਜਿਹੜੇ ਕਿ ਦਿਖਾਈ ਵੀ ਦੇ, ਤੇ ਦੂਜੇ ਪਾਸੇ ਹੁਣ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ, ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪ੍ਰਸ਼ਾਸਨ ਤੇ ਸਰਕਾਰ ਦਾ ਧੰਨਵਾਦ ਵੀ ਕੀਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦਾ ਕੀ ਕਹਿਣਾ ਹੈ।
ਇਹ ਫਾਨੀ ਸੰਸਾਰ ਹੈ ਤੋਂ ਹਰੇਕ ਨੇ ਜਾਣਾ ਹੀ ਆ ਇਹ, ਕਿਉਂਕਿ ਗੁਰੂ ਮਹਾਰਾਜ ਦਾ ਜੋ ਆਇਆ ਸੋ ਚਲਸੀ ਸਭ ਕੋਈ ਇਹੀ ਵਾਰੀ ਦੇ ਅਨੁਸਾਰ ਉਹਨਾਂ ਦੀ ਜੋ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤੇ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ ਆ। ਤੇ ਉਹਨਾਂ ਦੇ ਜਿਹੜੀ ਅੱਜ ਅੰਤਮ ਸੰਸਕਾਰ ਸੀਗਾ, ਉਹਨਾਂ ਦੀ ਮ੍ਰਿਤੂ ਹੋਈ ਨੂੰ 3-4 ਦਿਨ ਹੋ ਗਏ ਸੀ ਤੇ ਉਹ ਬਸੰਤ ਸਿੰਘ ਦੀ ਉਡੀਕ 'ਚ ਹੀ ਉਹਨਾਂ ਨੂੰ ਇੰਨੇ ਦਿਨ ਰੱਖਿਆ ਗਿਆ। ਤਾਂ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਅਸੀਂ ਮਾਤਾ ਜੀ ਨੂੰ ਵੀ ਉਹ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ, ਤੇ ਇਹੀ ਸਾਡੀ ਅਰਦਾਸ ਬੇਨਤੀ ਹੈ।
ਬਸੰਤ ਸਿੰਘ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੁਣੇ ਆਏ ਤੇ ਕੋਈ ਸੁਨੇਹਾ ਦਿੱਤਾ ਹੋਵੇ ਅੰਮ੍ਰਿਤਪਾਲ ਹੋਰਾਂ ਦਾ?
ਨਹੀਂ ਬਰਸਾ ਇੱਥੇ ਮੌਕਾ ਨਹੀਂ। ਨਹੀਂ, ਮੈਂ ਉਹਨਾਂ ਨਾਲ ਮੁਲਾਕਾਤ ਕਰਕੇ ਆਇਆ ਥੋੜ੍ਹੇ ਦਿਨ ਉੱਦਣ ਜਿੱਦਣ ਉਹਨਾਂ ਦੀ ਮਾਤਾ ਗੁਜ਼ਰੀ, ਉਹ ਮੈਂ ਉੱਥੇ ਸੀਗਾ ਜੇਲ੍ਹ 'ਚ ਹੀ, ਉੱਥੇ ਮਿਲੇ ਸੀਗੇ ਤੇ ਠੀਕ ਠਾਕ ਹੈ, ਸਾਰੇ ਸਿੰਘ ਚੜ੍ਹਦੀ ਕਲਾ 'ਚ ਸੀਗੇ ਤੇ ਉੱਦਣ ਬਸੰਤ ਸਿੰਘ ਹੀ ਮਿਲੇ, ਵਧੀਆ ਠੀਕ ਸਰ।
ਇਹ ਕਹਿਣਾ ਚਾਹੂੰਗੀ ਕਿ ਜਿਹੜੇ ਬੇਅੰਤ ਸਿੰਘ ਵੀਰਾ ਸੀਗਾ ਤੇ ਬਾਕੀ ਬੰਦੀ ਸਿੰਘ ਸੀ, ਇਹਨਾਂ ਦਾ ਕੋਈ ਐਡਾ ਵੱਡਾ ਜ਼ੁਲਮ ਨਹੀਂ ਸੀ ਜਿਹੜਾ ਕਿ NSA ਲਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਇਹ ਸਿਰਫ ਇੱਕ ਨਸ਼ਾ ਛਡਾ ਰਹੇ ਸੀ ਪੰਜਾਬ ਦੇ ਵਿੱਚ ਤੇ ਸੰਥਿਆ ਗੁਰੂ ਮਹਾਰਾਜ ਦੇ ਲੜ ਨਾਲ ਜੋੜ ਰਹੇ ਸੀ। ਸੋ ਇਹ ਸਰਕਾਰ ਦੀਆਂ ਕਹਿ ਲਓ ਗੰਦੀਆਂ ਰਣਨੀਤੀਆਂ ਨੇ ਜੋ ਕਿ ਇਹਨਾਂ ਨੂੰ ਬੰਦੀ ਸਿੰਘਾਂ ਨੂੰ ਇੰਨੀ ਦੂਰ ਘਰ ਤੋਂ ਪਰੇ ਭੇਜਿਆ ਹੋਇਆ। ਤੇ ਮਾਵਾਂ ਵੀ ਜਿਵੇਂ ਤੁਸੀਂ ਅੱਜ ਦੇਖ ਹੀ ਰਹੇ ਹੋ ਕਿ ਨਾ ਹੀ ਮਾਂ ਮਿਲੀ, ਸਾਰੀ ਉਮਰ ਲਈ ਵੀਰੇ ਨੂੰ ਵੀ ਇਹ ਰਹੂਗਾ ਕਿ ਮੈਨੂੰ ਮਾਂ ਕਦੇ ਵੀ ਨਹੀਂ ਮਿਲੀ, ਮਾਂ ਵੀ ਇਸੇ ਗਮ ਦੇ ਵਿੱਚ ਗਈ ਆ।
ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਕੀ ਸਟੈਂਡ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਾਂ ਜਿਹੜੇ ਅੰਮ੍ਰਿਤਪਾਲ ਹੋਰੀ ਆ ਉੱਥੇ ਬੈਠੇ NSA ਦੇ ਤਹਿਤ?
ਅਸੀਂ ਸੈਸ਼ਨ ਦੇ ਵਿੱਚ ਇਹਨਾਂ ਲਈ ਆਵਾਜ਼ ਚੱਕਾਂਗੇ ਤੇ ਕਿਸਾਨੀ ਮੁੱਦਿਆਂ ਦੇ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿ ਡੱਲਾ ਸਾਹਿਬ ਵੀ ਉੱਥੇ ਬੈਠੇ ਨੇ, ਮੋਰਚੇ ਦੇ ਵਿੱਚ ਬੈਠੇ ਨੇ ਤੇ ਅੱਜ ਉਹ ਉੱਥੇ ਮੀਟਿੰਗ ਕਰਨ ਗਏ ਸੀ ਤੇ ਸੈਸ਼ਨ ਵੀ ਉਹਨਾਂ ਦਾ ਚੱਲ ਰਿਹਾ। ਤੇ ਹੁਣ ਜਿੱਦਾਂ ਹੀ ਉੱਥੇ ਸੈਸ਼ਨ ਦੇ ਵਿੱਚ ਬੋਲਣ ਦਾ ਸਮਾਂ ਦਿੱਤਾ ਜਾਊਗਾ ਤੇ ਜ਼ਰੂਰ ਬੰਦੀ ਸਿੰਘਾਂ ਤੇ ਕਿਸਾਨਾਂ ਲਈ ਜ਼ਰੂਰ ਆਵਾਜ਼ ਬੁਲੰਦ ਕਰ।
ਅਕਸਰ ਸਰਬਜੀਤ ਸਿੰਘ ਖਾਲਸਾ ਨੂੰ ਸੁਣਿਆ ਕਿ ਉਹ ਕਹਿੰਦੇ ਕਿ ਸੈਸ਼ਨ 'ਚ ਟਾਈਮ ਨਹੀਂ ਮਿਲਦਾ ਜ਼ਿਆਦਾ ਉਹਨਾਂ ਨੂੰ ਬੋਲਣ ਦਾ।
ਹਾਂਜੀ, ਕਿਉਂਕਿ ਜਦੋਂ ਵੀ ਉਹ ਪਰਚੀ ਭੇਜਦੇ ਨੇ ਜਾਂ ਬੋਲਣ ਨੂੰ ਕਹਿੰਦੇ ਨੇ ਤਾਂ ਉਹ ਕਹਿੰਦੇ ਨੇ ਸੈਂਸਿਟਿਵ ਮੁੱਦਾ ਹੈ, ਤੇ ਉਹ ਕੱਲਿਆਂ ਕਰਕੇ ਕੋਈ ਜਿਵੇਂ ਕਹਿ ਲਓ ਕਿ ਬਾਕੀ ਤਾਂ ਕੋਈ ਸਾਥ ਨਹੀਂ ਦੇ ਰਿਹਾ ਤੇ ਕੱਲਿਆਂ ਕਰਕੇ ਉਹ ਸੈਂਸਿਟਿਵ ਮੁੱਦਾ ਕਹਿ ਕੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਕਿ ਜਦੋਂ ਡਿਬੇਟ ਹੋਊਗੀ ਉਸ 'ਤੇ ਉਦੋਂ ਹੀ ਬੋਲ ਸਕਦੇ ਨੇ ਉਹ।